ਗੜਸੰਕਰ ਦੇ ਪਿੰਡ ਜੀਵਨਪੁਰ ਜੱਟਾਂ ਦੇ ਘਰ ਦੇ ਵਿੱਚ ਚਿੱਟੇ ਦਿਨੀ ਦੋ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਆਏ ਅਣਪਛਾਤਿਆਂ ਦੇ ਵੱਲੋਂ ਘਰ ਦੇ ਵਿੱਚ ਪਏ ਸਮਾਨ ਦੀ ਭੰਨਤੋੜ ਕੀਤੀ ਗਈ ਹੈ। ਦਰਅਸਲ ਘਰ ਦੇ ਵਿੱਚ ਹੋਏ ਹਮਲੇ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੋ ਗੱਡੀਆਂ ਦੇ ਵਿੱਚ ਕਰੀਬ ਦਸ ਦੇ ਕਰੀਬ ਲੋਕ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਇੱਕ ਵਿਅਕਤੀ ਦੇ ਵੱਲੋਂ ਪਹਿਲੇ ਗੱਡੀ ਦੇ ਵਿੱਚੋਂ ਉਤਰ ਕੇ ਘਰ ਦਾ ਖੁੱਲ੍ਹਾ ਗੇਟ ਦੇ ਕੇ ਆਪਣੇ ਸਾਥੀਆਂ ਨੂੰ ਇਸ਼ਾਰਾ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਆਏ ਹਥਿਆਰਾਂ ਸਮੇਤ ਬਦਮਾਸ਼ ਘਰ ਦੇ ਵਿੱਚ ਦਾਖਲ ਹੁੰਦੇ ਨੇ ਤੇ ਘਰ ਦੇ ਅੰਦਰ ਖੜੀ ਗੱਡੀ ਤੇ ਹੋਰ ਸਮਾਨ ਦੀ ਭੰਨਤੋੜ ਕਰਦੇ ਨੇ। ਹਾਲਾਂਕਿ ਇਸ ਬਾਬਤ ਜਾਣਕਾਰੀ ਦਿੰਦਿਆਂ ਹੋਇਆ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਆਪਣੀ ਘਰਵਾਲੀ ਦੇ ਨਾਲ ਇਕੱਲੇ ਰਹਿੰਦੇ ਨੇ ਤੇ ਉਹਨਾਂ ਦੱਸਿਆ ਕਿ ਦੁਪਹਿਰ ਦੋ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਆਏ ਦਸ ਦੇ ਕਰੀਬ ਅਣਪਛਾਤਿਆਂ ਦੇ ਵੱਲੋਂ ਉਹਨਾਂ ਦੇ ਘਰ ਤੇ ਭੰਨਤੋੜ ਕਰ ਦਿੱਤੀ ਗਈ ਤੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ। ਵਾਪਸ ਜਾਂਦੇ ਸਮੇਂ ਸੀਸੀਟੀਵੀ ਕੈਮਰਿਆਂ ਦੇ ਡੀਵੀਆਰ ਵੀ ਇਹ ਨਾਲ ਲੈ ਗਏ। ਹਾਲਾਂਕਿ ਉਹਨਾਂ ਦੱਸਿਆ ਕਿ ਉਹਨਾਂ ਆਪਣੀ ਜਾਨ ਘਰ ਦੇ ਅੰਦਰ ਲੱਗੇ ਕੈਂਚੀ ਗੇਟ ਨੂੰ ਬੰਦ ਕਰਕੇ ਬਚਾਈ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਹੈ ਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸੀਸੀਟੀਵੀ ਵੀ ਖੰਗਾਲੀ ਜਾ ਰਹੀ ਹੈ।
ਮੈਂ ਸੋਹਣ ਸਿੰਘ ਸਨ ਆਫ ਬਖਸ਼ੀਸ਼ ਸਿੰਘ, ਪਿੰਡ ਜੀਵਨਪੁਰ ਜੱਟਾਂ ਦਾ ਵਾਸੀ ਹਾਂ। ਤਾਂ ਕੁਛ ਅਣਜਾਣ ਅਣਪਛਾਣੇ ਬੰਦੇ ਘਰ ਆਏ ਆ। ਆਉਂਦਿਆਂ ਨੇ ਪਹਿਲਾਂ ਦਰਵਾਜ਼ਾ ਦੇਖਿਆ, ਦੇਖ ਕੇ ਇੱਕ ਨੇ ਦੂਜੇ ਨੂੰ ਬੰਦੇ ਨੂੰ ਇਸ਼ਾਰਾ ਕੀਤਾ ਤਾਂ ਇੱਕਦਮ 'ਚ ਹੀ, ਅਜੇ ਤਾਂ ਮੱਖੀਆਂ ਵੀ ਡੂਮਣੇ ਦੀਆਂ ਘੱਟ ਆਉਂਦੀਆਂ, ਇੱਕਦਮ 'ਚ ਆਉਂਦੇ ਗੱਡੀ ਦਾ ਸ਼ੀਸ਼ਾ ਭੰਨਣ ਲੱਗ ਪਏ। ਉਹ ਤੋਂ ਬਾਅਦ ਅਸੀਂ ਜਾਣੀ ਕਿ ਆਪਣੀ ਬੜੀ ਬਹੁਤ ਜ਼ੋਰ ਜਾ ਲਾ ਕੇ ਆਪਣੀ ਜਾਨ ਬਚਾਈ ਆ। ਉਸੇ ਟਾਈਮ ਅਸੀਂ ਆਪਣਾ ਗਰਿੱਲ ਲਾ ਲਈ ਆ, ਗਰਿੱਲ ਵੀ ਭੰਨ ਗਏ ਸਾਡੀ ਅਤੇ ਉਹ ਗਰਿੱਲ ਲਾਉਣ ਕਰਕੇ, ਅੰਦਰਲੇ ਕਮਰੇ ਦੀ ਗਰਿੱਲ ਲਾਉਣ ਕਰਕੇ ਸਾਡੀ ਜਾਨ ਬਚ ਗਈ, ਨਹੀਂ ਤਾਂ ਸਾਡੇ ਵੀ ਖਤਮ ਕਰ ਜਾਣਾ ਸੀ। ਗੱਡੀ ਦਾ ਸਾਡਾ ਤਾਂ ਸਤ- ਨੁਕਸਾਨ ਕਰ ਗਏ, ਅੰਦਰ ਫਰਿੱਜ ਵੀ ਭੰਨ ਗਏ ਆ ਅਤੇ ਇੱਧਰ ਏ ਸੀ ਵਾਲੇ ਕਮਰਾ ਏ ਸੀ ਵੀ ਭੰਨ ਦਿੱਤਾ ਆ। ਨਾਲ ਕਮਰਾ ਇੱਕ ਸ਼ੀਸ਼ਾ ਲਾਇਆ ਸੀ, ਉਹ ਵੀ ਭੰਨ ਗਿਆ। ਅੰਦਰ ਡਰੈਸਿੰਗ ਟੇਬਲ ਦਾ ਸ਼ੀਸ਼ਾ ਸਾ ਅਤੇ ਫਰਿੱਜ ਵੀ ਰਹਿੰਦ ਖੂੰਹਦ। ਇੱਦਾਂ ਦੀ ਨਿਕੰਮੀ ਜਾਤ, ਇੰਨੀ ਨਸਲ ਆ, ਜਾਂਦੇ ਹੋਏ ਇੱਕ ਰਿਸੀਵਰ ਜਿਹਾ ਰੱਖਿਆ ਸੀਗਾ, ਉਹ ਵੀ ਲੈ ਗਏ।
ਏਸੀ ਵੀ ਭੰਨ ਗਏ ਉਹ ਦੂਜਾ ਸੀਸੀਟੀਵੀ ਕੈਮਰਾ ਵਗੈਰਾ।
ਚੁੱਕ ਕੇ ਲੈ ਗਏ।
ਸੀ ਸੀ ਕੈਮਰਾ ਵੀ ਭੰਨ ਗਏ ਆ। ਅਸੀਂ ਬਥੇਰਾ ਕਿਹਾ ਵੀ ਕੀ ਗੱਲ, ਸਾਡੇ ਨਾਲ ਗੱਲ ਕਰੋ, ਗੱਲ ਕਰੋ, ਬਸ ਗਾਲਾਂ ਹੀ ਕੱਢੀ ਗਏ, ਗਾਲਾਂ ਕੱਢੀ ਗਏ। ਅੱਠ ਦਸ ਬੰਦੇ ਸੀਗੇ। ਸੀ ਸੀ ਕੈਮਰਾ ਵੀ ਭੰਨ ਗਿਆ। ਫੋਟੋ ਕਿਤੇ ਸਾਡੇ ਕੋਲ ਹੈਗੀਆਂ, ਅਸੀਂ ਅਹ, ਪੁਲਿਸ ਨੂੰ ਦੇ ਦਿੱਤੀਆਂ। ਅੱਗੇ ਜੋ ਕਾਰਵਾਈ ਕਰੂਗੇ ਉਹ ਆਪੇ ਕਰਨਗੇ।
ਔਰ ਸਾਡੇ ਘਰ ਦੇ ਵਿੱਚ ਤਿੰਨ ਵਜੇ ਤੋਂ ਪਹਿਲਾਂ ਹੀ ਆਏ ਆ, ਦਰਵਾਜ਼ਾ ਖੁੱਲ੍ਹਾ ਸੀਗਾ, ਆ ਕੇ ਸਾਰਾ ਕੁਝ ਭੰਨਣ ਲੱਗ ਪਏ। ਅਸੀਂ ਰੌਲਾ ਪਾਉਂਦੇ ਵੀ ਕੀ ਹੋ ਗਿਆ, ਕਾਹਤੇ ਭੰਨਦੇ, ਕਾਹਤੇ ਭੰਨਦੇ, ਗਾਲਾਂ ਕੱਢੀ ਗਏ ਬਸ, ਕੁਛ ਨਹੀਂ ਹੋਣੀ। ਹੋਰ ਕੀ ਆ, ਅਸੀਂ ਤਾਂ ਆਪਣੀ ਜਾਨ ਮਸੀਂ ਬਚਾਈ ਆ। ਕੁੰਡਾ ਲਾ ਕੇ ਗਰਿੱਲ ਬੰਦ ਕੀਤੀ, ਸਾਰਾ ਕੁਝ ਸਾਡਾ ਅੰਦਰ ਬਾਹਰ ਸਾਰਾ ਕੁਝ ਭੰਨ ਗਏ।
ਪਤਾ ਜੀ ਕਿ- ਕਾਹਦੇ 'ਚ ਗੱਡੀਆਂ ਸਵਾਰ ਹੋ ਕੇ ਆਏ ਜੀ?
ਦੋ ਗੱਡੀਆਂ 'ਚ ਆਏ ਆ,
ਇੱਕ ਸਵਿਫਟ ਸੀ।
ਅੱਛਾ, ਕੀ ਹੱਥਾਂ 'ਚ ਕੀ ਸੀ ਹਥਿਆਰ?
ਬੈਸਵਾੜ ਸੀ ਸੀਗੇ, ਪਤਾ ਨਹੀਂ ਹੋਰ ਕੀ ਤਿੱਖੀਆਂ ਚੀਜ਼ਾਂ ਹੋ ਗਈਆਂ। ਗੱਡੀ ਸਾਰੀ ਭੰਨੀ ਆ, ਵੱਡੀ ਆ, ਗੱਲਾਂ ਸ਼ੀਸ਼ੇ ਸਾਰੇ ਤਾਕੀਆਂ ਸਭ ਭੰਨ ਦਿੱਤੀਆਂ।
ਕਿ- ਕਿੰਨੇ ਤਕਰੀਬਨ ਬੰਦੇ ਕਿੰਨੇ ਸੀਗੇ ਇਹ?
ਅੱਠ ਜਣੇ ਅੰਦਰ ਨੂੰ ਆਏ, ਦੋ ਗੱਡੀਆਂ 'ਚ ਸੀਗੇ।
ਮੇਰਾ ਨਾਮ ਭਾਜੀ ਦਲਜੀਤ ਸਿੰਘ ਆ। ਇਹ ਜਿਹੜਾ ਵਾਰਦਾਤ ਹੋਈ, ਇਹ ਸਾਡਾ ਤਾਏ ਦਾ ਮੁੰਡਾ ਜੀ, ਬੜਾ ਭਰਾ ਸਾਡਾ। ਇਹਨਾਂ ਦੇ ਬੱਚੇ ਜਿਹੜੇ ਰਹਿੰਦੇ ਬਾਹਰ ਜੀ, ਭਰਜਾਈ ਸਾਡੀ ਤੇ ਭਰਾ ਸਾਡੇ ਇੱਥੇ ਰਹਿੰਦੇ ਜੀ। ਇਹਨਾਂ ਦੀ ਮੇਰੇ ਹਿਸਾਬ ਨਾਲ ਤਾਂ ਪਿੰਡ 'ਚ ਕੋਈ ਰੰਜਿਸ਼ ਹੈ ਨਹੀਂ ਅੱਜ ਤੱਕ ਜੀ। ਤੇ ਔਰ ਜਿਹੜਾ ਇਹ ਚਾਂਸ ਹੋਇਆ ਸਾਡੇ ਪਿੰਡ ਵਿੱਚ, ਇਹ ਪਹਿਲੀ ਵਾਰ ਚਾਂਸ ਹੋਇਆ ਜੀ ਇਦਾਂ ਦਾ। ਔਰ ਮਹਾਰਾਜ ਦਾ ਅਸੀਂ ਤਾਂ ਭਲਾ ਕਰਦੇ ਹਾਂ, ਜੇ ਕਿਤੇ ਗਰੇਲੋ ਤੋੜ ਕੇ ਜਾਂ ਕਿੱਦਾਂ ਵੀ ਅੰਦਰ ਵੜ ਜਾਂਦੇ, ਸ਼ਾਇਦ ਇਹਨਾਂ ਦਾ ਮ- ਜਾਨੀ ਮਾਲੀ ਨੁਕਸਾਨ ਤਾਂ ਜਿਹੜਾ ਸੀਗਾ, ਇਹਨਾਂ ਨੂੰ ਜ- ਜਾਨ ਤੋਂ ਵੀ ਹੱਥ ਧੋਣਾ ਪੈ ਜਾਣਾ ਸੀ ਇਸ ਗੱਲ 'ਚ, ਕਿ ਉਹ ਆਪਣੇ ਹਿੰਮਤ ਨਾਲ ਬਚ ਗਏ ਇਹ। ਅਸੀਂ ਤਾਂ ਇੰਨਾ ਬੜਾ ਸ਼ੁਕਰ ਕਰਦੇ ਹਾਂ। ਬਾਕੀ ਅਸੀਂ ਪ੍ਰਸ਼ਾਸਨ ਤੇ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਬਣਦੀ ਜੋ ਵੀ ਇਹਨਾਂ ਦੇ ਬੰਦਿਆਂ ਦੀ ਕਾਰਵਾਈ ਬਣਦੀ ਆ, ਉਹ ਸਾਡੇ ਬੰਦੇ ਪੇਸ਼ ਕੀਤੇ ਜਾਣ, ਹਨਾ। ਇਹਨਾਂ ਨੂੰ ਜਿਹੜਾ ਬਣਦਾ ਇਹਨਾਂ ਦਾ ਮਤਲਬ ਮੁਆਵਜ਼ਾ ਦਵਾਇਆ ਜਾਵੇ ਔਰ ਉਹਨਾਂ ਦੀ ਬਰਾਬਰ ਕਾਰਵਾਈ ਕੀਤੀ ਜਾਵੇ ਜੀ। ਧੰਨਵਾਦ ਜੀ।
ਅੱਜ ਸੋਹਣ ਸਿੰਘ ਸਨ of Bakhshish Singh Jeevanpur ਜੱਟਾਂ ਦੇ ਘਰ ਕਹਿੰਦੇ ਇਨਫੋਰਮੇਸ਼ਨ ਮਿਲੀ ਵੀ ਬੰਦੇ ਆਏ ਤੇ ਤੋੜ ਭੰਨ ਕੀਤੀ ਆ। ਮੌਕੇ ਤੇ ਆਏ ਆ, ਸੀਸੀਟੀਵੀ ਕੈਮਰੇ ਚੈੱਕ ਕਰਦੇ ਪਏ ਆ ਤੇ ਹਾਲੇ ਤੱਕ ਕੋਈ ਸੁਰਾਗ ਨਹੀਂ ਲੱਗਾ ਕੌਣ ਬੰਦੇ ਸੀ, ਕੌਣ ਨਹੀਂ ਸੀ।
ਸਰ, ਕਿੰਨਾ ਕੁ ਨੁਕਸਾਨ ਇਹਨਾਂ ਦਾ? ਗੱਡੀ ਵਗੈਰਾ ਤੋੜੀ?
ਗੱਡੀ ਵਗੈਰਾ ਤੋੜੀ, ਐਕਟਿਵਾ ਦਾ ਤੋੜਤੀ ਹੈ ਉਹਨਾਂ ਨੇ, ਇੱਕ ਫਰਿੱਜ ਤੋੜਤੀ ਹੈ।
ਕੋਈ ਅਹ, ਲੱਗ ਸਕਿਆ ਪਤਾ ਵੀ ਕੌਣ ਸੀ ਬੰਦੇ ਜਾਂ?
ਨਹੀਂ, ਹਾਲੇ ਤੱਕ ਕੈਮਰੇ ਦੇਖਦੇ ਪਏ, ਚੈੱਕ ਕਰਦੇ ਪਏ ਆ, ਜੋ ਵੀ ਪਤਾ ਲੱਗੂਗਾ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।